ਸਰਪੰਚ ਸਾਹਿਬ, ਆਜ਼ਾਦੀ ਦਿਵਸ ਮੌਕੇ ਤੁਸੀਂ ਕੈਮਰੇ ਤੇ ਲਾਈਵ ਹੋਏ ਹੈਗੇ ਆ, ਕੀ ਕਹਿਣਾ ਹੈ ਤੁਹਾਡਾ?
ਸਭ ਤੋਂ ਪਹਿਲਾਂ ਆਜ਼ਾਦੀ ਦਿਵਸ ਦੀਆਂ ਸਾਰੇ ਇਲਾਕੇ ਨੂੰ, ਮੇਰੇ ਪਿੰਡ ਵਾਸੀਆਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ।
ਜੀ।
ਦੂਸਰੀ ਮੈਂ ਜ਼ਰੂਰ ਮੈਂਸ਼ਨ ਕਰਾਂਗਾ ਕਿ ਸਾਡੇ ਯੋਧੇ ਹੋਏ ਆ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ ਸਰਾਭਾ ਸਾਹਿਬ, ਹੋਰ ਬਹੁਤ ਸਾਰੇ ਹੋਏ ਆ।
ਜੀ,
ਇਹ ਤਾਂ ਚਲੋ ਪੰਜਾਬ ਦੇ ਤਿੰਨ, ਹੋਰ ਸਾਰੇ ਹਿੰਦੁਸਤਾਨ 'ਚ ਹੋਏ ਆ, ਤੇ ਉਦੋਂ ਚਲੋ ਪਾਕਿਸਤਾਨ ਵੀ ਨਾਲ ਹੀ ਸੀਗਾ। ਲੇਕਿਨ ਮੈਂ ਇੱਕ ਚੀਜ਼ ਬਹੁਤ ਐਪਰੀਸ਼ੀਏਟ ਕਰਦਾ ਕਿ ਜਿਹੜੇ ਬਾਬਾ ਸਾਹਿਬ ਲਿਖ ਗਏ ਨਾ ਸੰਵਿਧਾਨ, ਉਹ ਜਿਹੜੀ ਚੀਜ਼ ਲਿਖ ਗਏ ਉਹ ਦੁਨੀਆ ਵਿੱਚ ਮੇਰੇ ਹਿਸਾਬ ਨਾਲ ਨਹੀਂ ਕਿਤੇ ਹੋਰ ਆਈ।
ਜੀ ਬਿਲਕੁਲ।
ਜੋ ਲਿਖ ਗਏ ਆ, ਸਾਨੂੰ ਉਹ 'ਤੇ ਚੱਲਣਾ ਚਾਹੀਦਾ, ਅਸੀਂ ਕਾਮਯਾਬ ਹੋਵਾਂਗੇ। ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਸਾਨੂੰ ਉਸ ਸੰਵਿਧਾਨ ਨੂੰ ਮੰਨਣਾ ਚਾਹੀਦਾ ਤੇ ਬਾਕੀ ਸ਼ਰਧਾਂਜਲੀ ਆ ਜਿਹੜੇ ਸ਼ਹੀਦ ਹੋਏ ਆ, ਔਰ ਸਾਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ।
ਜੀ।
ਜਾਤੀ ਪਾਤੀ ਦੇ ਚੱਕਰ 'ਚ ਬਿਲਕੁਲ ਨਾ ਪਵੋ। ਇਹ ਮੈਂ ਅਪੀਲ ਕਰਦਾ ਐਜ਼ ਸਰਪੰਚ of my village Chaheru, ਤੇ ਇਕੱਠੇ ਰਹੋ। ਤੇ ਮੈਂ ਫਿਰ ਇੱਕ ਵਾਰੀ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ, ਸਾਰਿਆਂ ਨੂੰ ਇਸ ਆਜ਼ਾਦੀ ਦਿਵਸ ਦੀਆਂ ਵਧਾਈਆਂ ਦਿੰਦਾ ਤੇ ਸ਼ੁਭਕਾਮਨਾ ਮੇਰੇ ਵੱਲੋਂ।